ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ ਜੀ। ਅੱਜ ਆਪਾਂ ਬਣਾਉਂਦੇ ਹਾਂ ਪੇਠੇ ਦੀ ਸਬਜ਼ੀ ਅਤੇ ਆਪਣੇ ਰਾਜਸਥਾਨ 'ਚ ਇਹਨੂੰ ਕਹਿੰਦੇ ਆ ਪੇਠਾ, ਪੰਜਾਬ ਦੇ ਵਿੱਚ ਇਹਨੂੰ ਕਹਿੰਦੇ ਆ ਹਲਵਾ, ਇਹਨੂੰ ਕਾਸ਼ੀ ਫਲ ਵੀ ਕਹਿੰਦੇ ਆ। ਤੁਸੀਂ ਦੱਸਿਓ ਵੀ ਤੁਸੀਂ ਕੀ ਕਹਿੰਦੇ ਆ। ਮੈਂ ਥੋੜ੍ਹਾ ਜਿਹਾ ਰੱਖ ਲਿਆ ਇਹ ਅਤੇ ਇੰਨਾ ਕੁ ਚੀਰ ਲਿਆ। ਚੀਰ ਕੇ ਅਤੇ ਲਸਣ ਗੰਢਾ ਚੀਰ ਲਿਆ, ਟਮਾਟਰ ਮੈਂ ਕਿਹਾ ਜਿੰਨੇ ਦੇਰ ਪਿਆਜ਼ ਭੁੱਜੂਗਾ ਉਦੋਂ ਮਾੜਾ ਵਾਸ਼ ਕਰਕੇ ਇਹਨੂੰ ਚੀਰ ਲਵਾਂਗੀ ਅਤੇ ਆਹ ਬਰੀਕ ਬਰੀਕ ਚੀਰ ਕੇ ਰੱਖ ਲਿਆ। ਸੋ ਕੜਾਹੀ ਰੱਖ ਕੇ ਤਾਂ ਆਪਾਂ ਕੜਾਹੀ ਦੇ ਵਿੱਚ ਪਾ ਲਿਆ ਤੇਲ, ਜਿੰਨਾ ਕੁ ਆਪਾਂ ਨੂੰ ਲੋੜ ਸੀ ਉਨਾ ਕੁ, ਤੁਸੀਂ ਵੀ ਆਪਦੀ ਲੋੜ ਦੇ ਅਨੁਸਾਰ ਪਾ ਸਕਦੇ ਹੋ। ਤੇਲ ਹੁੰਦਾ ਗਰਮ, ਉਨੀ ਦੇਰ ਆਪਾਂ ਜੀਰਾ ਜੂਰਾ ਮਸਲ ਕੇ ਰੱਖਦੇ ਹਾਂ। ਸੋ ਜੀ ਆਪਣਾ ਤੇਲ ਹੋ ਗਿਆ ਗਰਮ ਅਤੇ ਆਪਾਂ ਹੁਣ ਇਹਦੇ 'ਚ ਪਾਉਂਦੇ ਹਾਂ ਹਿੰਗ। ਹੁਣ ਪਾਉਂਦੇ ਇਹਦੇ ਵਿੱਚ ਆਪਾਂ ਜੀਰਾ। ਜੀਰੇ ਨੂੰ ਥੋੜ੍ਹਾ ਜਿਹਾ ਚਟਕਾ ਲਾਂਗੇ ਨਾ ਆਪਾਂ, ਭੁੰਨ ਲਾਂਗੇ ਥੋੜ੍ਹਾ ਜਿਹਾ। ਹੁਣ ਪਾਉਂਦੇ ਆਪਾਂ ਲਸਣ ਪਿਆਜ਼। ਥੋੜ੍ਹੀ ਦੇਰ ਇਹਨੂੰ ਭੁੰਨ ਲਾਂਗੇ। ਪਿਆਜ਼ ਆਪਣੇ ਹਲਕੇ ਹਲਕੇ ਜਿਹੇ ਭੁੱਜਣ ਲੱਗ ਗਏ ਆ, ਵੇਖੋ ਤੁਸੀਂ। ਅਤੇ ਹੁਣ ਆਪਾਂ ਪਾ ਦਾਂਗੇ ਇਹਦੇ ਵਿੱਚ ਟਮਾਟਰ। ਟਮਾਟਰ ਨੂੰ ਵੀ ਇਹਦੇ ਨਾਲ ਆਪਾਂ ਚੰਗੀ ਤਰ੍ਹਾਂ ਭੁੰਨ ਲਵਾਂਗੇ। ਥੋੜ੍ਹੀ ਦੇਰ ਭੁੰਨਦੇ ਇਹਨਾਂ ਨੂੰ। ਸੋ ਆਪਣੇ ਪਿਆਜ਼ ਦੇਖੋ ਕਿੱਡੇ ਸੋਹਣੇ ਭੁੱਜ ਗਏ, ਵਧੀਆ ਤਰੀਕੇ ਦੇ ਨਾਲ ਭੁੱਜ ਗਏ। ਅਤੇ ਹੁਣ ਇਹਦੇ 'ਚ ਪਾ ਦਾਂਗੇ ਆਪਾਂ ਇਹਦੇ ਮਸਾਲੇ, ਹਲਦੀ, ਨਮਕ, ਮਿਰਚ। ਚੰਗੀ ਤਰ੍ਹਾਂ ਮਿਕਸ ਕਰ ਲਾਂਗੇ। ਥੋੜ੍ਹਾ ਜਿਹਾ ਪਾਣੀ ਪਾ ਦਾਂਗੇ ਇਹਦੇ ਵਿੱਚ ਕਿ ਮਸਾਲੇ ਚੰਗੀ ਤਰ੍ਹਾਂ ਭੁੱਜ ਜਾਣ।
ਥੋੜ੍ਹਾ ਟਾਈਮ ਭੁੰਨ ਲਾਂਗੇ ਆਪਾਂ ਮਸਾਲੇ ਨੂੰ। ਮਸਾਲੇ ਆਪਣੇ ਦੇਖੋ ਕਿੱਡੇ ਸੋਹਣੇ ਭੁੱਜ ਕੇ ਤਿਆਰ ਹੋ ਗਏ ਆ। ਤੇ ਹੁਣ ਇਹਦੇ ਵਿੱਚ ਪਾ ਦਿੰਦੇ ਆਪਾਂ ਪੇਠਾ। ਚੰਗੀ ਤਰ੍ਹਾਂ ਮਿਕਸ ਕਰ ਦਾਂਗੇ ਮਸਾਲਿਆਂ ਦੇ ਨਾਲ ਇਹਨੂੰ। ਸਬਜ਼ੀ ਥੋੜ੍ਹੀ ਬਣਾਈ ਸੀਗੀ ਮੈਂ, ਕਿਉਂਕਿ ਟਿਫਨ ਮੇਰੇ ਦੀਵਾਲੀ ਦਾ ਕਰਕੇ ਛੁੱਟੀਆਂ 'ਤੇ ਗਏ ਹੋਏ ਕੁਝ ਅਧਿਕਾਰੀ, ਤਾਂ ਜਿਹੜੇ ਕੁਛ ਇੱਥੇ ਬਚੇ ਉਹਨਾਂ ਵਾਸਤੇ ਤਿਆਰ ਕੀਤੀ ਸਬਜ਼ੀ। ਫਿਰ ਸਵੇਰ ਦੀ ਸਵੇਰ ਬਣਾਈ ਦੀ, ਸ਼ਾਮ ਦੀ ਸ਼ਾਮ ਨੂੰ ਬਣਾਈ ਦੀ। ਥੋੜ੍ਹਾ ਜਿਹਾ ਇਹਨੂੰ ਪਕਾ ਲੈਂਦੇ ਹਾਂ ਸਬਜ਼ੀ ਨੂੰ ਚੰਗੀ ਤਰ੍ਹਾਂ ਆਪਾਂ। ਸਬਜ਼ੀ ਆਪਣੀ ਬਣ ਕੇ ਹੋ ਗਈ ਹੈ ਜੀ ਤਿਆਰ। ਤੇ ਹੁਣ ਆਪਾਂ ਬਣਾਉਂਦੇ ਹਾਂ ਚਟਣੀ ਲਾਲ ਮਿਰਚਾਂ, ਲਸਣ ਤੇ ਧਨੀਏ ਦੀ। ਉੱਪਰ ਦੀ ਆਪਾਂ ਪਾਤਾ ਹਰਾ ਧਨੀਆ ਤੇ ਗੈਸ ਨੂੰ ਕਰਤਾ ਆਪਾਂ ਬੰਦ। ਤੇ ਆ ਜਾਓ ਆਪਾਂ ਬਣਾਈਏ ਚਟਣੀ। ਚਟਣੀ ਬਣ ਕੇ ਆਪਣੀ ਹੋ ਗਈ ਆ ਰੈਡੀ। ਤੇ ਹੁਣ ਆਪਾਂ ਇਹਨੂੰ ਲਾਵਾਂਗੇ ਤੜਕਾ। ਫਰਾਈ ਪੈਨ ਰੱਖਿਆ ਆਪਾਂ ਗੈਸ, ਲੋੜ ਅਨੁਸਾਰ ਇਹਦੇ ਵਿੱਚ ਪਾਤਾ ਆਪਾਂ ਸਰ੍ਹੋਂ ਦਾ ਤੇਲ। ਤੇਲ ਹੋ ਗਿਆ, ਲੱਗ ਗਿਆ ਗਰਮ ਹੋਣ। ਚਟਣੀ ਨੂੰ ਤੜਕਾ ਲਾ ਲਾਂਗੇ ਆਪਾਂ। ਸੋ ਚਟਣੀ ਆਪਣੀ ਵੇਖੋ ਜੀ ਭੁੱਜੀ ਜਾਂਦੀ ਆ। ਥੋੜ੍ਹਾ ਜਿਹਾ ਟਾਈਮ ਇਹਨੂੰ ਹੋਰ ਭੁੰਨਾਂਗੇ। ਭੁੰਨਣ ਦੇ ਨਾਲ ਨਾ ਮਿਰਚ ਦੀ ਥੋੜ੍ਹੀ ਜਿਹੀ ਕੜੱਤਣ ਜਿਹੜੀ ਹੁੰਦੀ ਉਹ ਘੱਟ ਹੋ ਜਾਂਦੀ ਹੈ। ਅਤੇ ਤੁਸੀਂ ਵੀ ਕਮੈਂਟ ਕਰਕੇ ਜ਼ਰੂਰ ਦੱਸਿਓ ਵੀ ਕਿਹਨੂੰ ਕਿਹਨੂੰ ਸਬਜ਼ੀ ਦੇ, ਹਰੇਕ ਸਬਜ਼ੀ ਦੇ ਨਾਲ ਜਾਂ ਦਾਲ ਦੇ ਨਾਲ ਚਟਣੀ ਪਸੰਦ ਆ। ਸਾਨੂੰ ਤਾਂ ਬਹੁਤ ਪਸੰਦ ਆ, ਤਾਂ ਫਿਰ ਅਸੀਂ ਤਾਂ ਚਟਣੀ ਕਦੇ ਚਿੱਬੜਾਂ ਦੀ, ਕਦੇ ਹਰੀ ਮਿਰਚ ਜੀਰਾ ਪਾ ਕੇ, ਕਦੇ ਐਵੇਂ ਲਸਣ ਦੀ, ਐਵੇਂ ਚਟਣੀ ਬਣਾਉਂਦੇ ਰਹੀਦਾ। ਤੁਸੀਂ ਕਮੈਂਟਾਂ ਦੇ ਵਿੱਚ ਜ਼ਰੂਰ ਦੱਸਿਓ ਕਿਹਨੂੰ ਕਿਹਨੂੰ ਚਟਣੀ ਸਬਜ਼ੀ ਰੋਟੀ ਦੇ ਨਾਲ ਪਸੰਦ ਆ। ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ। Thank you, Sat Sri ਅਕਾਲ ਜੀ।